ਹਾਂ। ਤੁਹਾਨੂੰ ਮੈਂ ਦੱਸਦਾ ਕਿਹੜੇ ਕਿਹੜੇ ਮਿਰਚ ਦਾ ਜਿਹੜਾ ਰੇਟ ਹੈ ਉਹ ਸਹੀ ਬਣਨਾ ਸਟਾਰਟ ਹੋ ਗਿਆ ਤੇ ਆਪਾਂ ਹੁਣ ਉਹ 'ਤੇ ਜਿਹੜੀ ਦਵਾਈਆਂ ਕਰਨ ਦਾ ਉਹ ਵੀ ਆਪਣਾ ਪੂਰਾ ਫਰਜ਼ ਬਣਦਾ। ਆਪਾਂ ਦਵਾਈਆਂ ਕਿਹੜੀਆਂ ਕਿਹੜੀਆਂ ਕਰ ਸਕਦੇ ਹਾਂ, ਤੁਹਾਨੂੰ ਮੈਂ ਉਹ ਦੱਸਦਾ, ਪੂਰੀ ਗੌਰ ਨਾਲ ਸੁਣ ਲਿਓ। ਜਿਹੜੇ ਜਿਹੜੇ ਪੇਸਟ ਆਏ ਆ ਉਹਦੇ ਬਾਰੇ ਗੱਲ ਕਰਾਂਗੇ ਤੇ ਜਿਹੜੇ ਜਿਹੜੇ ਨੁਕਸਾਨ ਹੋ ਰਹੇ ਉਹਦੇ ਬਾਰੇ ਗੱਲ ਕਰਾਂਗੇ। ਪਹਿਲਾਂ ਜਿਵੇਂ ਤੇਲਾ ਇਸ ਟਾਈਮ ਮਿਰਚ 'ਤੇ ਕਾਫੀ ਜ਼ਿਆਦਾ ਆਇਆ ਹੋਇਆ, ਤੁਸੀਂ ਜਿੱਥੇ ਤੇਲਾ ਆਇਆ ਹੋਇਆ ਜ਼ਿਆਦਾ, ਇਹਦੇ ਵਾਸਤੇ ਆਈਰੋਬਟ ਤੇ ਪਲੱਸ ਹਲਵਿੰਜੋ ਦੀ ਸਪਰੇਅ ਕਰਾਓ। ਉਹ ਸਾਰੇ ਕੰਮ ਤੁਹਾਡੇ ਕਵਰ ਕਰ ਲਊ, ਨਾਲੇ ਤੁਹਾਡਾ ਤੇਲਾ, ਨਾਲੇ ਤੁਹਾਡਾ ਚੇਪਾ, ਨਾਲੇ ਸੁੰਡੀ। ਤੇ ਇੱਕ ਹੁਣ ਜੂ ਦਾ ਅਟੈਕ ਵੀ ਮਿਰਚ 'ਤੇ ਆਊਗਾ ਹੀ ਆਊਗਾ, ਤੁਸੀਂ ਧਿਆਨ ਰੱਖਿਓ। ਮਿਰਚ ਦੇ ਵਾਈਟ ਫਲਾਈ ਵੀ ਆ ਚੁੱਕੀ ਹੈ। ਜਾਂ ਤੁਸੀਂ ਇਹ ਕਰ ਸਕਦੇ ਹੋ, ਆਈ ਰੋਬਟ ਚਾਲੀ ਗ੍ਰਾਮ ਏਕੜ ਦੀ ਤੇ ਪਲੱਸ ਟੈਂਗੋ ਇੱਕ ਪੁੜੀ ਦੋ ਟੈਂਕੀਆਂ ਦੀ ਪਾ ਕੇ ਸਪਰੇਅ ਕਰ ਸਕਦੇ ਹੋ। ਤੇ ਦੂਸਰਾ ਮੇਨ ਜਿਹੜੀ ਪ੍ਰੋਬਲਮ ਆਈ ਹੋਈ ਹੈ ਉਹ ਹੈਗੀ ਹੈ ਜਿਹੜਾ ਫਰੂਟ ਸਾਡਾ ਬਹੁਤ ਡਿੱਗ ਰਿਹਾ। ਫਰੂਟ ਦਾ ਗਿਰਨਾ ਇਹ ਵੀ ਬਹੁਤ ਨੁਕਸਾਨਦੇਹ ਹੁੰਦਾ। ਇਹਦੇ ਵਾਸਤੇ ਅਸੀਂ ਬੋਰਨ ਪਲੱਸ ਕੈਲਸ਼ੀਅਮ ਕਰਨਾ ਕਰਨਾ ਕਿਹੜਾ ਧਨੇਸ਼ਾ ਕ੍ਰੌਪ ਸਾਇੰਸ ਦਾ ਬਾਲ ਕੈਮ ਦਾ ਬਣਿਆ ਹੋਇਆ, ਜਿਹੜਾ ਮੇਡ ਇਨ ਯੂ ਐਸ ਦਾ ਬਣਿਆ ਹੋਇਆ। ਤੁਸੀਂ ਉਹਦੀ ਡੋਜ਼ ਦੋ ਦੋ ਸੌ ਗ੍ਰਾਮ ਰੱਖਣੀ ਹੈ ਪਰ ਏਕੜ ਦੀ, ਦੋ ਸੌ ਗ੍ਰਾਮ ਕੈਲਸ਼ੀਅਮ, ਦੋ ਸੌ ਗ੍ਰਾਮ ਬੋਰਨ ਪਾ ਕੇ ਸਪਰੇਅ ਕਰ ਦਿਓ। ਮਿਰਚ ਨੂੰ ਬਿਲਕੁਲ ਐਂ ਘਿਓ ਵਰਗੀ ਕੱਚੀ ਕਰ ਦੂਗਾ। ਤੇ ਜਿੱਥੇ ਪੱਤਾ ਘੱਟ ਹੈ, ਗਰਮੀ ਦੇ ਕਾਰਨ ਫਰੂਟ ਖਰਾਬ ਹੋ ਰਿਹਾ, ਜਿਵੇਂ ਫਰੂਟ ਲਾਲ ਹੋ ਰਿਹਾ ਗਰਮੀ ਦੇ ਕਾਰਨ, ਮਿਰਚ 'ਤੇ ਪੱਤਾ ਘੱਟ ਹੋਣ ਕਾਰਨ ਵੀ ਫਰੂਟ ਲਾਲ ਹੋ ਰਿਹਾ, ਤਾਂ ਉਹਦੇ ਵਾਸਤੇ ਤੁਸੀਂ ਹੀਲ ਪਲੱਸ ਬਾਉ ਦੀ ਜਿਹੜੀ ਸਪਰੇਅ ਆ ਉਹ ਕਰਨੀ ਹੈ। ਤੇ ਮਿਰਚ ਨੂੰ ਸਮੇਂ-ਸਮੇਂ 'ਤੇ ਖੁਰਾਕ ਜਿਹੜੇ ਦੇਈ ਜਾਓ, ਬਾਰਾਂ ਬੱਤੀ ਸੋਲਾਂ ਤੁਸੀਂ ਪਾਣੀ ਦੇ ਸਕਦੇ ਹੋ, ਪੱਚੀ ਕਿਲੋ ਕੈਲਸ਼ੀਅਮ ਦੇ ਸਕਦੇ ਹੋ। ਤੇ ਤੁਸੀਂ ਆਈ ਪੀ ਐਲ ਦਾ ਜਿਹੜਾ ਆਉਂਦਾ ਪੋਲੀਸਲਫੇਟ, ਉਹ ਵੀਹ ਪੰਦਰਾਂ ਤੋਂ ਵੀਹ ਕਿਲੋ ਤੁਸੀਂ ਕਿੱਲੇ ਦਾ ਉਹ ਵੀ ਦੇ ਸਕਦੇ ਹੋ। ਮਿਰਚ ਨੂੰ ਦੁਬਾਰੇ ਜਵਾਨ ਕਰ ਲਓ, ਰੇਟ ਹੁਣ ਚੰਗਾ ਬਣਨ ਵਾਲਾ ਹੈ। ਜਿਹੜੀ ਇਹੋ ਜਿਹੀ ਡੌਲ ਹੈ ਉਹ ਬਹੁਤ ਚੰਗੀ ਕਾਢ ਕੱਢ ਸਕਦੀ ਹੈ। ਸੋ ਧੰਨਵਾਦ ਸਭ ਦਾ, ਵੀਡੀਓ ਸ਼ੇਅਰ ਕਰਿਓ ਫਾਰਮਰ ਵੀਰਾਂ ਨੂੰ ਤੱਕ ਪਹੁੰਚੇ, ਤੇ ਆਪਣਾ ਚੈਨਲ ਸਮਾਰਟ ਕਿਸਾਨ ਤੁਸੀਂ ਫੇਸਬੁੱਕ ਤੇ ਫੋਲੋ ਕਰ ਲਓ, YouTube ਤੇ ਸਮਾਰਟ ਕਿਸਾਨ ਪੀ ਵੀ ਇਕੱਤੀ ਨਾਲ ਤੇ ਤੁਸੀਂ ਸਬਸਕ੍ਰਾਈਬ ਕਰ ਲਓ। ਧੰਨਵਾਦ ਸਭ ਦਾ, ਵੀਡੀਓ ਬਹੁਤ ਸ਼ੇਅਰ ਕਰਿਆ ਕਰੋ, ਆਪਾਂ ਚੰਗੀ ਵੀਡੀਓ ਤੁਹਾਡੇ ਲੈ ਕੇ ਆਉਂਦੇ ਰਹਿੰਦੇ ਹਾਂ। ਸਤਿ ਸ਼੍ਰੀ ਅਕਾਲ ਜੀ।